ਗੁਰੂ ਪਿਆਰਿਓ, ਅੱਜ ਫੱਗਣ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਝ ਰਾਗ ਦੇ ਅੰਦਰ ਸਾਡੇ ਕਲਯੁਗ ਜੀਵਾਂ ਵਾਸਤੇ ਬਾਰਾਂ ਮਹੀਨਿਆਂ ਦੀ ਬਾਣੀ ਅੰਕਿਤ ਕੀਤੀ ਹੈ। ਸੋ ਅੱਜ ਬਾਰ੍ਹਵਾਂ ਮਹੀਨਾ, ਲਾਸਟ ਮਹੀਨਾ ਸਾਲ ਦਾ ਪ੍ਰਕਾਸ਼ਮਾਨ ਹੋਇਆ ਹੈ। ਬਾਰਾਂ ਮਹੀਨਿਆਂ ਦੀ ਬਾਣੀ ਸਤਿਗੁਰਾਂ ਨੇ ਅੰਕਿਤ ਕੀਤੀ। ਹਰ ਇੱਕ ਮਹੀਨੇ ਦੇ ਵਿੱਚ ਸਾਨੂੰ ਜੀਵਨ ਦੀ ਜਾਂਚ ਦੱਸੀ ਹੈ। ਜਦੋਂ ਮਹੀਨਾ ਚੜ੍ਹਦਾ ਹੈ, ਮੌਸਮ 'ਚ ਤਬਦੀਲੀ ਆਉਂਦੀ ਹੈ, ਰੁੱਤਾਂ ਬਦਲਦੀਆਂ ਹਨ, ਉਸ ਰੁੱਤਾਂ ਦਾ ਸਰੀਰ 'ਤੇ ਕੀ ਅਸਰ ਹੁੰਦਾ ਹੈ ਅਤੇ ਕਿਸ ਤਰ੍ਹਾਂ ਅਸੀਂ ਉਹਨਾਂ ਰੁੱਤਾਂ ਦੇ ਪ੍ਰਭਾਵ ਨੂੰ ਰੋਕ ਸਕਦੇ ਹਾਂ, ਨਾਮ ਜਪ ਕੇ ਸਤਿਗੁਰਾਂ ਨੇ ਗਿਆਰਾਂ ਮਹੀਨਿਆਂ ਦੇ ਵਿੱਚ ਪਿੱਛੇ ਅੰਕਿਤ ਕੀਤਾ ਸਾਰਾ। ਹੁਣ ਬਾਰ੍ਹਵਾਂ ਮਹੀਨਾ ਅੱਜ ਪ੍ਰਕਾਸ਼ਮਾਨ ਹੋਇਆ ਹੈ। ਬਾਰ੍ਹਾਂ ਮਹੀਨਾ ਪਿੱਛੇ ਗਿਆਰਾਂ ਮਹੀਨਾ ਜਿਨ੍ਹਾਂ ਨੇ ਬੰਦਗੀ ਕੀਤੀ, ਨਾਮ ਜਪਿਆ, ਉਹਨਾਂ ਨੂੰ ਫਲ ਪ੍ਰਾਪਤ ਕਰਨ ਦਾ ਹੁਣ ਸਮਾਂ ਆ ਗਿਆ। ਜਿਸ ਤਰ੍ਹਾਂ ਕਿ ਸਾਲ ਭਰ ਬੱਚਾ ਪੜ੍ਹਦਾ ਹੈ, ਸਾਲ ਤੋਂ ਬਾਅਦ ਜਦੋਂ ਇਮਤਿਹਾਨ ਹੁੰਦੇ ਹਨ ਪਤਾ ਲੱਗਦਾ ਕਿੰਨੀ ਕੁ ਮਿਹਨਤ ਕੀਤੀ। ਸਤਿਗੁਰਾਂ ਨੇ ਜਿਸ ਤਰ੍ਹਾਂ ਕਿ ਪਹਿਲਾ ਮਹੀਨਾ ਜਦੋਂ ਪ੍ਰਕਾਸ਼ਮਾਨ ਹੁੰਦਾ ਹੈ ਚੇਤਰ ਦਾ, ਚੇਤਰ ਦੇ ਮਹੀਨੇ ਸਤਿਗੁਰੂ ਕਹਿੰਦੇ ਹਨ, ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ। ਜਦੋਂ ਗੋਬਿੰਦ ਨੂੰ ਅਰਾਧਾਂਗੇ, ਜਦੋਂ ਗੁਰੂ ਦੀ ਕਿਰਪਾ ਦਾ ਸਦਕਾ ਨਾਮ ਜਪਾਂਗੇ ਤੇ ਘਣਾ ਆਨੰਦ ਹੋਏਗਾ। ਸਤਿਗੁਰੂ ਦੂਸਰੇ ਮਹੀਨੇ ਵਿਸਾਖ ਦੇ ਵਿੱਚ ਗਰਮੀ ਆ ਜਾਂਦੀ ਹੈ। ਗਰਮੀ ਦੇ ਵਿੱਚ ਦੀ ਰੁੱਤ ਦੇ ਵਿੱਚ ਸਤਿਗੁਰੂ ਕਹਿੰਦੇ ਨੇ, ਵਿਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ। ਵਿਸਾਖ ਦੇ ਮਹੀਨੇ ਦੇ ਵਿੱਚ ਉਹ ਜੀਵ ਰੂਪੀ ਇਸਤਰੀਆਂ, ਉਹ ਜੀਵ ਕਿਸ ਤਰ੍ਹਾਂ ਧੀਰਜ ਰੱਖਣਗੇ ਜਿਨ੍ਹਾਂ ਨੂੰ ਪ੍ਰੇਮ ਦੇ ਭਾਵ ਕਿ ਜੋ ਪਰਮਾਤਮਾ ਤੋਂ ਵਿਛੜੇ ਹੋਏ ਹਨ, ਜਿਨ੍ਹਾਂ ਨੂੰ ਪ੍ਰੇਮ ਦਾ ਵਿਛੋੜਾ ਪਿਆ ਹੋਇਆ ਹੈ। ਫਿਰ ਅਗਲਾ ਮਹੀਨਾ ਆਇਆ ਤੀਸਰਾ, ਹਰ ਜੇਠ ਜੁੜੰਦਾ ਲੋੜੀਏ। ਜੇਠ ਦੇ ਮਹੀਨੇ ਸਤਿਗੁਰਾਂ ਨੇ ਕਿਹਾ ਸੀ ਕਿ ਜੇਠ ਦੇ ਮਹੀਨੇ ਦੇ ਵਿੱਚ ਆਪਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜੀਏ, ਉਹਨੂੰ ਖੋਜੀਏ, ਉਹਦੀ ਪ੍ਰਾਪਤੀ ਕਰੀਏ। ਜਿਸ ਅੱਗੇ ਸਭ ਨਿਮਨ, ਜਿਹਦੇ ਅੱਗੇ ਸਾਰੀ ਦੁਨੀਆ, ਸਾਰੇ ਵਨਸਪਤੀ, ਸਾਰੇ ਜੀਵ ਜੰਤੂ ਨਿਉਂਦੇ ਹਨ, ਜਿਹਨੂੰ ਸਾਰਾ ਜਗਤ ਨਮਸਕਾਰ ਕਰਦਾ ਹੈ, ਆਪਾਂ ਵੀ ਉਹਨੂੰ ਲੋੜੀਏ, ਉਹਨੂੰ ਖੋਜੀਏ। ਅਗਲਾ ਮਹੀਨਾ ਆਇਆ ਹਾੜ ਦਾ।
ਆਸਾੜ ਤਪੰਦਾ ਤਿਸ ਲੈ ਗਏ ਹਰ ਨਾਉ ਨ ਜਿੰਨਾ ਪਾਸ। ਹਾੜ ਦੇ ਮਹੀਨੇ 'ਚ ਗਰਮੀ ਫੁੱਲ ਹੋ ਗਈ। ਸਤਿਗੁਰ ਕਹਿੰਦੇ ਨੇ ਉਹਨਾਂ ਨੂੰ ਗਰਮੀ ਤੰਗ ਨਹੀਂ ਕਰਦੀ ਜਿਨ੍ਹਾਂ ਦੇ ਕੋਲ ਨਾਮ ਦਾ ਠੰਡਕ ਹੈ। ਜਿਨ੍ਹਾਂ ਦੇ ਕੋਲ ਨਾਮ ਹੈ ਉਹਨਾਂ ਨੂੰ ਹਾੜ ਦਾ ਮਹੀਨਾ ਤਪਸ਼ਮਈ ਨਹੀਂ ਲੱਗਦਾ। ਉਸ ਤੋਂ ਬਾਅਦ ਮਹੀਨਾ ਆਇਆ ਸਾਵਣ ਦਾ। ਸਾਵਣ ਦੇ ਵਿੱਚ ਬਾਰਿਸ਼ ਦਾ ਮਹੀਨਾ ਹੁੰਦਾ ਹੈ। ਸਾਵਣ ਸਰਸੀ ਕਾਮਣੀ ਚਰਨ ਕਮਲ ਸੋ ਪਿਆਰ। ਸਾਵਣ ਦੇ ਮਹੀਨੇ ਦੇ ਵਿੱਚ ਕਾਮਣੀ ਕਹਿੰਦੇ ਔਰਤ ਨੂੰ, ਸਰਸਰੀ ਪਿਆਸੀ। ਸਾਵਣ ਦੇ ਮਹੀਨੇ ਦੇ ਵਿੱਚ ਉਹ ਅਕਾਲ ਪੁਰਖ ਪਰਮਾਤਮਾ ਤੋਂ ਟੁੱਟੀ ਹੋਈ ਤੇ ਜਿਹੜੀ ਜੁੜੀ ਹੋਈ ਹੈ ਉਹਨਾਂ ਦੀ ਗੱਲ ਕੀਤੀ। ਜਿਹੜੇ ਜੁੜੇ ਹੋਏ ਹਨ ਸਾਉਣ ਦੇ ਮਹੀਨੇ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਜਿਨ੍ਹਾਂ ਦਾ ਪਿਆਰ ਪਰਮਾਤਮਾ ਦੇ ਚਰਨਾਂ ਕਮਲਾਂ ਨਾਲ ਪਿਆ ਹੋਇਆ ਹੈ, ਉਹ ਹਰੀ ਭਰੀ ਹੋ ਜਾਂਦੀ ਹੈ। ਅਗਲੇ ਮਹੀਨੇ ਦੇ ਵਿੱਚ ਸਤਿਗੁਰਾਂ ਨੇ ਕੀਤੀ ਗੱਲ ਭਾਦੋਂ ਦੇ ਵਿੱਚ, ਭਾਦੋਂ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਭਾਦੋਂ ਦਾ ਮਹੀਨਾ ਜਦੋਂ ਆਇਆ ਉਹਦੇ ਵਿੱਚ ਭਰਮਾਂ ਦੇ ਵਿੱਚ ਲੋਕ ਗਵਾਚ ਜਾਂਦੇ ਹਨ ਤੇ ਜਿਹੜੇ ਪਰਮਾਤਮਾ ਨੂੰ ਭੁੱਲ ਕੇ ਦੂਜੇ ਦੇ ਨਾਲ ਹੇਤ ਕਹਿੰਦੇ ਪਿਆਰ ਨੂੰ, ਦੂਜੇ ਦੇ ਨਾਲ ਪਿਆਰ ਪਾਉਂਦੇ ਹਨ, ਉਹ ਫਿਰ ਭਰਮਾਂ ਦੇ ਵਿੱਚ ਸਾਰੀ ਜ਼ਿੰਦਗੀ ਗਵਾਚੇ ਫਿਰਦੇ ਹਨ। ਅਗਲਾ ਮਹੀਨਾ ਆਇਆ ਅੱਸੂ ਦਾ। ਅੱਸੂ ਦੇ ਵਿੱਚ ਸਤਿਗੁਰਾਂ ਨੇ ਕਿਹਾ, ਅੱਸੂ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਅੱਸੂ ਦੇ ਪ੍ਰੇਮ ਦੇ ਵਿੱਚ ਮਨ ਦੇ ਵਿੱਚ ਉਮਾਹੜਾ ਉੱਠਿਆ, ਵਲਵਲਾ ਉੱਠਿਆ ਕਿ ਕਿਸ ਤਰ੍ਹਾਂ ਪ੍ਰਭੂ ਨੂੰ ਮਿਲੀਏ, ਕਿਸ ਤਰ੍ਹਾਂ ਪ੍ਰਾਪਤੀ ਕਰੀਏ। ਕੱਤਕ ਦੇ ਮਹੀਨੇ ਦੇ ਵਿੱਚ ਸਤਿਗੁਰ ਕਹਿਣ ਲੱਗੇ, ਕੱਤਕ ਕਰਮ ਕਮਾਵਣੇ ਦੋਸ ਨਾ ਕਾਹੂੰ ਜੋਗ। ਕੱਤਕ ਦਾ ਮਹੀਨਾ ਚੜਿਆ, ਸਤਿਗੁਰ ਕਹਿੰਦੇ ਨੇ ਐਸੇ ਕਰਮ ਕਮਾ ਕਿ ਕਿਸੇ ਨੂੰ ਦੋਸ਼ ਨਾ ਦੇਣਾ ਪਵੇ। ਫਿਰ ਅਗਲਾ ਮਹੀਨਾ ਆਇਆ ਮੱਘਰ ਦਾ। ਮੱਘਰ ਦੇ ਵਿੱਚ ਸਤਿਗੁਰ ਕਹਿਣ ਲੱਗੇ, ਮੱਘਰ ਮਾਹੇ ਸੁਹੰਦੀਆਂ ਹਰ ਪਿਰ ਸਿੰਘ ਬੈਠੜੀਆਂ। ਮੱਘਰ ਦੇ ਮਹੀਨੇ ਦੇ ਵਿੱਚ ਉਹ ਜੀਵ ਰੂਪੀ ਇਸਤਰੀਆਂ ਸੋਹਣੀਆਂ ਲੱਗਦੀਆਂ ਹਨ ਜਿਹੜੀ ਪਤੀ ਪਰਮੇਸ਼ਰ ਦੀ ਗੋਦ ਦੇ ਵਿੱਚ ਆ ਕੇ ਬੈਠੀਆਂ ਹਨ, ਜਿਹੜੇ ਚਰਨਾਂ ਦੇ ਨਾਲ ਜੁੜੇ ਹੋਏ ਹਨ। ਅਗਲਾ ਮਹੀਨਾ ਪੋਹ ਦਾ ਆਇਆ। ਪੋਹ ਦੇ ਮਹੀਨੇ ਵਿੱਚ ਸਤਿਗੁਰ ਕਹਿਣ ਲੱਗੇ, ਪੋਖ ਤੁਖਾਰ ਨਾ ਵਿਆਪੇ ਕੰਠ ਮਿਲਿਆ ਹਰ ਨਾਹੁ। ਪੋਖ ਤੁਖਾਰ ਕਹਿੰਦੇ ਸਰਦੀ ਨੂੰ, ਠੰਡ ਨੂੰ। ਪੋਹ ਦੇ ਮਹੀਨੇ ਦੀ ਠੰਡ ਉਹਨਾਂ ਨੂੰ ਤੰਗ ਨਹੀਂ ਕਰਦੀ ਜਿਨ੍ਹਾਂ ਦੇ ਗਲੇ ਦੇ ਵਿੱਚ ਪਰਮੇਸ਼ਰ ਦਾ ਨਾਮ ਹੈ। ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਹ। ਅਗਲਾ ਮਹੀਨਾ ਪਿਛਲਾ ਬਤੀਤ ਹੋਇਆ ਜੋ ਮਾਘ ਦਾ ਗਿਆਰ੍ਹਵਾਂ ਮਹੀਨਾ। ਸਤਿਗੁਰੂ ਕਹਿਣ ਲੱਗੇ, ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਮਾਘ ਦੇ ਮਹੀਨੇ ਦੇ ਵਿੱਚ ਜੋ ਪ੍ਰਾਗ ਦਾ ਮੇਲਾ ਚੱਲਦਾ ਪਿਆ ਹੈ, ਫਲਗੂ ਫਲਗੂ ਦਾ ਮੇਲਾ, ਜੋ ਕਿ ਦੁਨੀਆ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਇਸ਼ਨਾਨ ਕਰ ਰਹੀ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸਾਨੂੰ ਕਹਿੰਦੇ ਨੇ, ਜੇ ਇਸ਼ਨਾਨ ਕਰਨ ਦਾ ਇੰਨਾ ਮਹੱਤਵ ਹੈ ਨਾ, ਉਸ ਤੋਂ ਇੱਕ ਹੋਰ ਜ਼ਰੂਰੀ ਇਸ਼ਨਾਨ ਹੈ, ਮਾਘ ਮੰਜਨ ਸੰਗ ਸਾਧੂਆਂ। ਸਤਸੰਗਤ ਦੇ ਚਰਨਾਂ ਦੀ ਧੂੜੀ ਦੇ ਵਿੱਚ ਇਸ਼ਨਾਨ ਕਰੋ ਤੇ ਅਠਾਹਠ ਤੀਰਥਾਂ ਦਾ ਫਲ ਘਰੇ ਬੈਠਿਆਂ ਹੀ ਮਿਲ ਜਾਂਦਾ ਹੈ।
ਸਤਸੰਗਤ ਦੇ ਵਿੱਚ ਸੰਗਤ ਦੀ ਚਰਨਾਂ ਦੀ ਧੂੜੀ ਦੇ ਵਿੱਚ ਇਸ਼ਨਾਨ ਕਰਨਾ। ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹੁਣ ਮਹੀਨਾ ਆ ਗਿਆ ਬਾਰ੍ਹਵਾਂ। ਪਿੱਛੇ ਜੋ ਸਤਿਗੁਰਾਂ ਨੇ ਗਿਆਰਾਂ ਮਹੀਨਿਆਂ ਦੇ ਵਿੱਚ ਸਾਨੂੰ ਦੱਸਣਾ ਕੀਤਾ, ਜੋ ਸਿੱਖਿਆ ਦਿੱਤੀ, ਜੇ ਉਸ ਮੁਤਾਬਕ ਆਪਾਂ ਚੱਲੇ ਹਾਂ ਤੇ ਹੁਣ ਫਲ ਲੱਗਣ ਦਾ ਸਮਾਂ ਆ ਗਿਆ। ਜਿਨ੍ਹਾਂ ਜਿਨ੍ਹਾਂ ਨੇ ਪ੍ਰਭੂ ਦੇ, ਪ੍ਰਮਾਤਮਾ ਦੇ, ਆਪਣੇ ਗੁਰੂ ਦੇ ਕਹਿਣੇ ਤੇ ਮਹੀਨੇ ਪਿਛਲੇ ਬਤੀਤ ਕੀਤੇ ਹਨ, ਹੁਣ ਬਾਰ੍ਹਵਾਂ ਮਹੀਨਾ ਫਲ ਲੱਗਣ ਦਾ ਆਇਆ। ਫਲ ਗੁਣ ਨੰਦ ਉਪਾਰਜਨਾ। ਸਤਿਗੁਰ ਕਹਿੰਦੇ ਨੇ ਕਿਸ ਤਰ੍ਹਾਂ ਬਾਰ੍ਹਵੇਂ ਮਹੀਨੇ ਦੀ ਬਾਣੀ ਅੰਕਿਤ ਕਰੋ। ਸਤਨਾਮ ਵਾਹਿਗੁਰੂ ਸਾਹਿਬ ਜੀ। ਫਲ ਗੁਣ ਨੰਦ ਉਪਾਰਜਨਾ ਹਰ ਸੱਜਣ ਪ੍ਰਗਟਿਆ ਆਏ। ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਫਲ ਗੁਣ ਨੰਦ ਉਪਾਰਜਨਾ ਹਰ ਸੱਜਣ ਪ੍ਰਗਟਿਆ ਆਏ। ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਇਚ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਮਿਲ ਸਈਆ ਮੰਗਲ ਗਾਵਈ ਗੀਤ ਗੋਬਿੰਦ ਲਾਏ। ਹਰ ਜਿਹਾ ਅਵਰ ਨ ਦਿਸਈ ਕੋਈ ਦੂਜਾ ਲਵੇ ਨਾ ਲਾਏ। ਹਲਤ ਪਲਤ ਸਵਾਰਿਨ ਨਿਹਚਲ ਦਿੱਤੀਆਂ ਜਾਏ। ਸੰਸਾਰ ਸਾਗਰ ਤੇ ਰਖੀਆਂ ਬਹੁੜ ਨਾ ਜਨਮੇ ਧਾਏ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਫਲਗੁਨ ਨਿਤ ਸਲਾਹੀਐ ਜਿਸਨੂੰ ਤਿਲ ਨਾ ਤਮਾਏ। ਫਲਗੁਨ ਨਿਤ ਸਲਾਹੀਐ ਜਿਸਨੂੰ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ ਦਰਗਾਹ ਸੱਚ ਖਰੇ। ਸਰਬ ਸੁਖਾ ਨਿਧ ਚਰਨ ਹਰ ਭਵਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਇਆ ਵਿਖਿਆ ਨਾਹਿ ਜਰੇ। ਕੂੜ ਗਏ ਦੁਬਦਾ ਨਸੀ ਪੂਰਨ ਸੱਚ ਪਰੇ। ਪਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਤਰ ਏਕ ਤਰੇ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹੁਣ ਫੱਗਣ ਦਾ ਮਹੀਨਾ ਆ ਗਿਆ। ਪਿੱਛੇ ਜਿਨ੍ਹਾਂ ਨੇ ਪਿਛਲੇ ਮਹੀਨਿਆਂ ਦੇ ਵਿੱਚ ਜੋ ਜੋ ਸਤਿਗੁਰਾਂ ਨੇ ਜਿਵੇਂ ਜੀਵਨ ਬਤੀਤ ਕਰਨ ਵਾਸਤੇ ਕਿਹਾ, ਜੇ ਉਸ ਰਸਤੇ ਤੇ ਚੱਲੇ ਹਾਂ ਤੇ ਹੁਣ ਫੱਗਣ ਦੇ ਮਹੀਨੇ 'ਚ ਫਲ ਪ੍ਰਾਪਤੀ ਸਮਾਂ ਆ ਗਿਆ ਹੈ। ਫਲਗੁਨ ਨੰਦ ਉਪਾਰਜਨਾ ਹਰ ਸੱਜਣ ਪ੍ਰਗਟਿਆਏ, ਉਹਨਾਂ ਦੇ ਹਿਰਦੇ ਦੇ ਵਿੱਚ ਉਹ ਸੱਜਣ ਪ੍ਰਗਟ ਹੋ ਜਾਏਗਾ। ਪ੍ਰਮਾਤਮਾ ਹਿਰਦੇ ਰੂਪੀ ਘਰ ਦੇ ਵਿੱਚ ਆ ਕੇ ਬੈਠੇਗਾ, ਜਿਨ੍ਹਾਂ ਨੇ ਪਿਛਲੇ ਮਹੀਨਿਆਂ ਦੇ ਵਿੱਚ ਜਿਵੇਂ ਸਤਿਗੁਰੂ ਦੇ ਦੱਸਣ ਤੇ ਚੱਲੇ ਹਾਂ। ਫਲਗੁਨ ਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ, ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਸੰਤ ਸਹਾਈ, ਸੰਤ ਲੋਕ ਪਰਮੇਸ਼ਰ ਦੇ ਪਿਆਰੇ ਲੋਕ ਸਹਾਈ ਹੁੰਦੇ ਨੇ, ਭਾਵ ਕਿ ਵਿੱਚ ਵਿਚੋਲੇ ਬਣ ਕੇ ਪਰਮਾਤਮਾ ਦੇ ਨਾਲ ਮਿਲਾਉਂਦੇ ਹਨ। ਸੰਤ ਸਹਾਈ RAM ਕੇ, ਰਾਮ ਦੇ ਪਿਆਰੇ, ਪਰਮੇਸ਼ਰ ਦੇ ਪਿਆਰੇ ਸੰਤ ਲੋਕ, ਸਾਧ ਲੋਕ ਜੋ ਆਪ ਜਪਦੇ ਹਨ, ਦੂਸਰਿਆਂ ਨੂੰ ਜਪਾਉਂਦੇ ਹਨ, ਸਤਿਗੁਰੂ ਉਹਨਾਂ ਦੀ ਗੱਲ ਕਰਦੇ ਹਨ। ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ, ਉਹਨਾਂ ਨੇ ਕਿਰਪਾ ਕਰ ਦਿੱਤੀ ਤੇ ਪ੍ਰਮਾਤਮਾ ਦੇ ਨਾਲ ਮਿਲਾਪ ਦਿੱਤਾ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਹੁਣ ਪ੍ਰਭੂ ਦੀ ਪ੍ਰਾਪਤੀ ਤੋਂ ਬਾਅਦ ਫਿਰ ਹਿਰਦੇ ਰੂਪੀ ਜਿਹੜੀ ਸੇਜ ਹੈ ਉਹ ਸੁੱਖਾਂ ਦੇ ਨਾਲ ਭਰ ਗਈ। ਹੁਣ ਉੱਥੇ ਦੁੱਖਾਂ ਜੋਗੀ ਥਾਂ ਹੀ ਨਹੀਂ ਰਹੀ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ, ਦੁੱਖਾਂ ਜੋਗੀ ਥਾਂ ਹੀ ਨਹੀਂ ਰਹੀ। ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਮਨ ਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ। ਜਦੋਂ ਵਰ ਮਿਲ ਗਿਆ, ਵਰ ਕਿਹੜਾ? ਹਰ ਰਾਏ, ਹਰੀ ਅਕਾਲ ਪੁਰਖ ਪਰਮਾਤਮਾ ਦੀ ਜਦੋਂ ਪ੍ਰਾਪਤੀ ਹੋ ਗਈ, ਫਿਰ ਜਿੱਥੇ ਪਰਮਾਤਮਾ ਆ ਗਿਆ ਫਿਰ ਉੱਥੇ ਕਿਸੇ ਦਾ ਗੱਲ ਦੀ ਕੋਈ ਕਮੀ ਨਹੀਂ ਰਹੀ। ਇੱਛ ਪੁੰਨੀ ਵਡਭਾਗਣੀ, ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਵੱਡਿਆਂ ਭਾਗਾਂ ਵਾਲਿਆਂ ਦੀਆਂ। ਉਹਨਾਂ ਨੂੰ ਵਰ ਮਿਲਿਆ ਹਰੀ ਅਕਾਲ ਪੁਰਖ ਪਰਮਾਤਮਾ ਦਾ ਰੂਪ ਦੇ ਵਿੱਚ। ਵਰ ਪਾਇਆ ਹਰ ਰਾਏ, ਮਿਲ ਸਹੀਆ ਮੰਗਲ ਗਾਵੇ ਗੀਤ ਗੋਬਿੰਦ ਅਲਾਏ। ਮਿਲ ਸਹੀਆਂ, ਸਹੀਆਂ ਸਾਨੂੰ ਸਾਰਿਆਂ ਨੂੰ ਸਤਿਗੁਰੂ ਨੇ ਕਿਹਾ ਹੈ, ਜਿਹੜੇ ਸਤਸੰਗੀ ਲੋਕ ਸਤਸੰਗਤ ਕਰਦੇ ਹਨ, ਜਿਸ ਤਰ੍ਹਾਂ ਕਿ ਆਪ ਅੰਮ੍ਰਿਤ ਵੇਲੇ ਦੀ ਹਾਜ਼ਰੀ ਭਰਦੇ ਹੋਏ ਗੁਰੂ ਦੀ ਗੋਦੀ ਵਿੱਚ ਬੈਠੇ ਹੋ। ਸਤਿਗੁਰੂ ਕਹਿੰਦੇ ਨੇ ਆਪਣੀਆਂ ਸੰਗਤ ਲੋਕ ਸੰਗਤ ਦੇ ਵਿੱਚ ਬੈਠ ਕੇ ਸਖੀਆਂ ਦੇ ਨਾਲ, ਸਹੇਲੀਆਂ ਦੇ ਨਾਲ ਉਸ ਅਕਾਲ ਪੁਰਖ ਪਰਮਾਤਮਾ ਦੇ ਮੰਗਲ ਗਾਈਏ, ਖੁਸ਼ੀ ਦੇ ਗੀਤ ਗਾਈਏ। ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ, ਹਰ ਜਿਹਾ ਅਵਰ ਨ ਦਿਸਈ ਕੋਈ ਦੂਜਾ ਲਵੇ ਨ ਲਾਏ। ਹਰੀ ਅਕਾਲ ਪੁਰਖ ਪਰਮਾਤਮਾ ਵਰਗਾ ਕੋਈ ਦੂਜਾ ਹੋਰ ਹੈ ਹੀ ਨਹੀਂ, ਕੋਈ ਦੂਜਾ ਲਵੇ ਨਾ ਲਾਏ, ਉਹਦੀ ਦੂਜੀ ਦੂਜਾ ਕੋਈ ਉਹਦੀ ਬਰਾਬਰੀ ਕਰ ਹੀ ਨਹੀਂ ਸਕਦਾ। ਉਹ ਤੇ ਇੱਕੋ ਇੱਕ ਇੱਕ ਓੰਕਾਰ ਹੈ, ਇੱਕ ਹੈ ਬਸ, ਉਹਦੇ ਵਰਗਾ ਦੂਸਰਾ ਕੋਈ। ਤੇਰਾ ਸ਼ਰੀਕ ਕੋ ਨਾਹੀ ਕਿਸ ਪੈ ਆਖ ਸੁਣਾਈ, ਉਹਦੇ ਵਰਗਾ ਤੇ ਉਹਦਾ ਕੋਈ ਸ਼ਰੀਕ ਵੀ ਨਹੀਂ। ਸਿਰਫ ਇੱਕੋ ਪਰਮਾਤਮਾ ਹੈ, ਉਹਦੀ ਬਰਾਬਰੀ ਕੋਈ ਹੋਰ ਨਹੀਂ ਕਰ ਸਕਦਾ। ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੇ ਨਾ ਲਾਏ, ਹਲਤ ਪਲਤ ਸਵਾਰੇ ਨਿਹਚਲ ਦਿੱਤੀ ਨ ਜਾਏ।
ਹਲਤ ਪਲਤ ਲੋਕ ਅਤੇ ਪਰਲੋਕ, ਆ ਲੋਕ ਅਗਲਾ ਲੋਕ, ਹਲਤ ਪਲਤ ਸਵਾਰਨ, ਦੋਨੋਂ ਲੋਕ ਸਵਾਰੇ ਜਾਂਦੇ ਹਨ। ਤੇ ਨਿਹਚਲ ਦਿੱਤੀ ਨ ਜਾਏ, ਜਾਏ ਕਹਿੰਦੇ ਜਗ੍ਹਾ ਨੂੰ, ਨਿਹਚਲ ਕਹਿੰਦੇ ਜਿਹੜੀ ਖੁੱਸਦੀ ਨਹੀਂ, ਸਦਾ ਕਾਇਮ ਰਹਿੰਦੀ ਜਿਹੜੀ, ਉਹ ਜਗ੍ਹਾ ਮਿਲਦੀ ਹੈ ਜਿਹੜੀ ਕਦੀ ਖੁੱਸੇ ਨਾ। ਤੇ ਹਲਤ ਅਤੇ ਪਲਤ ਲੋਕ ਅਤੇ ਪਰਲੋਕ ਸੁਧਰ ਜਾਂਦੇ ਹਨ ਨਾਮ ਜਪਣ ਵਾਲੇ ਦੇ। ਹਲਤ ਪਲਤ ਸਵਾਰੇ ਨਿਹਚਲ ਦਿੱਤੀ ਨ ਜਾਏ, ਸੰਸਾਰ ਸਾਗਰ ਤੇ ਰੱਖੀਨ ਬਹੁੜ ਨਾ ਜਨਮੇ ਤਾਏ। ਸੰਸਾਰ ਸੰਸਾਰ ਨੂੰ ਸਤਿਗੁਰੂ ਸਾਗਰ ਕਹਿ ਰਹੇ ਹਨ। ਇਹਦੇ ਵਿੱਚ ਜੋਨੀਆਂ ਨਾਲ ਭਰਿਆ ਹੋਇਆ ਇਹ ਸਾਗਰ ਹੈ ਤੇ ਇਹਦੇ ਵਿੱਚ ਜਿਹੜਾ ਚੱਕਰ ਹੈ, ਮਰ ਗਏ ਜੰਮ ਗਏ ਜੰਮ ਗਏ ਮਰ ਗਏ, ਉਹਦੇ ਤੋਂ ਫਿਰ ਸਤਿਗੁਰੂ ਰੱਖ ਲੈਂਦੇ ਹਨ, ਬਚਾ ਲੈਂਦੇ ਹਨ ਉਸ ਗੇੜੇ ਤੋਂ, ਉਸ ਚੱਕਰ ਤੋਂ। ਸੰਸਾਰ ਸਾਗਰ ਤੇ ਰੱਖੀਆਂ ਬਹੁੜ ਨਾ ਜਨਮੇ ਧਾਏ, ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਜਿਹਵਾ ਜ਼ਬਾਨ, ਇਹ ਜੀਭ ਇੱਕ ਹੈ, ਪ੍ਰਭੂ ਤੇਰੇ ਗੁਣ ਬੜੇ ਅਨੇਕ ਹਨ। ਜਿਸ ਤਰ੍ਹਾਂ ਕਿ ਜਪਜੀ ਸਾਹਿਬ ਦੇ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਇੱਕ ਦੂ ਜੀਭੋ ਲੱਖ ਹੋ ਹੈ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਪਜੀ ਸਾਹਿਬ ਜੀ ਕਹਿੰਦੇ ਨੇ ਇੱਕ ਦੂ ਜੀਭੋ, ਇੱਕ ਤੋਂ ਦੋ, ਦੋ ਤੋਂ ਲੱਖਾਂ, ਲੱਖਾਂ ਤੋਂ ਵੀਹ ਲੱਖਾਂ ਜ਼ਬਾਨਾਂ ਹੋ ਜਾਣ, ਇੱਕ ਇੱਕ ਗੇੜੇ ਦੇ ਵਿੱਚ ਵੀਹ ਵੀਹ ਲੱਖ ਵਾਰੀ ਮੇਰੇ ਮੂੰਹ ਦੇ ਵਿੱਚੋਂ ਪ੍ਰਭੂ ਤੇਰਾ ਨਾਮ ਨਿਕਲੇ ਤਾਂ ਵੀ ਤੇਰੇ ਗੁਣ ਨਹੀਂ ਗਾ ਸਕਦਾ। ਸਤਿਗੁਰ ਕਹਿੰਦੇ ਨੇ ਮੇਰੀ ਜ਼ਬਾਨ ਇੱਕ ਹੈ, ਇੱਕ ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ, ਫਲਗੁਨ ਨਿਤ ਸਲਾਹੀਏ ਜਿਸ ਨੂੰ ਤਿਲ ਨਾ ਤਮਾਏ। ਫਲਗੁਨ ਦੇ ਮਹੀਨੇ ਦੇ ਵਿੱਚ, ਫੱਗਣ ਦੇ ਮਹੀਨੇ ਦੇ ਵਿੱਚ ਉਹਦੀ ਸਿਫਤ ਸਲਾਹ ਕਰੀਏ ਜਿਹਨੂੰ ਆਪਣੀ ਸਿਫਤ ਸਲਾਹ ਕਰਾਉਣ ਦਾ ਤਿਲ ਜਮਾ ਤਮਾ ਨਹੀਂ, ਤਿਲ ਜਿੰਨਾ ਵੀ ਲਾਲਚ ਨਹੀਂ ਕਿ ਮੈਨੂੰ ਜਪੋ, ਪਰਮਾਤਮਾ ਨੂੰ ਇਹ ਲਾਲਚ ਨਹੀਂ ਕਿ ਮੈਨੂੰ ਜਪੋ ਜਾਂ ਮੈਨੂੰ ਚੇਤੇ ਕਰੋ। ਗੁਰਬਾਣੀ ਕਹਿੰਦੀ ਹੈ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸ਼ਲੋਕ ਹੈ, ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ, ਨਾ ਹੋ ਮਰੇ ਨਾ ਹੋਵੇ ਸੋ। ਜੇ ਸਾਰਾ ਸੰਸਾਰ, ਸਾਰੇ ਜੀਵ ਚੁਰਾਸੀ ਲੱਖ ਜੋਨੀਆਂ ਦੇ ਜੀਵ ਮਿਲ ਕੇ ਵੀ ਆਖਣ ਨਾ ਉਹ ਵੱਡਾ ਹੈ ਵੱਡਾ ਹੈ, ਤੇ ਉਹ ਵੱਡਾ ਨਹੀਂ ਹੋਣ ਲੱਗਾ, ਉਹ ਜਿਸ ਤਰ੍ਹਾਂ ਦਾ ਹੈ ਉਸ ਤਰ੍ਹਾਂ ਦਾ ਹੀ ਰਹੇਗਾ, ਉਹਦਾ ਕੁਛ ਨਹੀਂ ਘਟਦਾ ਵੱਧਦਾ। ਜਿਹੜਾ ਉਹਨੂੰ ਵੱਡਾ ਕਹਿੰਦਾ ਆਪ ਵੱਡਾ ਹੋ ਜਾਂਦਾ ਹੈ। ਉਹਨੂੰ ਤਿਲ ਜਮਾ ਵੀ ਲੋਭ ਨਹੀਂ ਕਿ ਮੈਨੂੰ ਚੇਤੇ ਕਰੋ ਜਾਂ ਨਾ ਕਰੋ। ਸਤਿਗੁਰ ਕਹਿੰਦੇ ਨੇ ਆਪਾਂ ਉਹਦੀ ਸਿਫਤ ਸਲਾਹ ਕਰੀਏ ਜਿਹਨੂੰ ਤਿਲ ਜਮਾ ਵੀ ਤਮਾ ਨਹੀਂ ਹੈਗਾ। ਫਲ ਗੁਣ ਨਿਤ ਸਲਾਹੀਐ ਜਿਸ ਨੂੰ ਤਿਲ ਨਾ ਤਮਾਏ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਰਜ ਸਰੇ। ਜਿਨ੍ਹਾਂ ਨੇ ਨਾਮ ਧਿਆਇਆ ਉਹਨਾਂ ਦੇ ਕਾਰਜ ਪਰਮੇਸ਼ਰ ਨੇ ਆਪਣੇ ਆਪ ਸਵਾਰ ਦਿੱਤੇ। ਜਿਸ ਤਰ੍ਹਾਂ ਕਿ ਗੁਰਬਾਣੀ ਕਹਿੰਦੀ ਹੈ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM।
ਸੰਤਾਂ ਦੇ, ਮਹਾਂਪੁਰਸ਼ਾਂ ਦੇ ਨਾਮ ਜਪਣ ਵਾਲਿਆਂ ਦੇ ਕਾਰਜ ਆਪ ਕਰਦਾ ਹੈ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਹਰੀ ਅਕਾਲ ਪੁਰਖ ਪ੍ਰਮਾਤਮਾ ਦੀ ਜਿਨ੍ਹਾਂ ਨੇ ਆਰਾਧਨਾ ਕੀਤੀ, ਜਿਨ੍ਹਾਂ ਨੇ ਜਪਿਆ, ਉਹ ਦਰਗਾਹ ਦੇ ਵਿੱਚ ਸੱਚੇ ਸੁੱਚੇ ਨਿਕਲੇ। ਉਹ ਨਿਤਰੇ ਉੱਥੇ ਜਾ ਕੇ, ਉਹਨਾਂ ਨੂੰ ਜਮਾਂ ਦੀ ਮਾਰ ਨਹੀਂ ਪਈ, ਉਹਨਾਂ ਨੂੰ ਹਿਸਾਬ ਕਿਤਾਬ ਦੇਣਾ ਨਹੀਂ ਪਿਆ। ਹਰ ਦਰਗਹਿ ਸੱਚ ਖਰੇ, ਸਰਬ ਸੁਖਾ ਨਿਧ ਹਰ ਚਰਨ ਭਵਜਲ ਬਿਖਮ ਤਰੇ। ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ ਪ੍ਰਭੂ ਦੇ ਚਰਨਾਂ ਦੇ ਨਾਲ ਜੁੜਨ ਕਰਕੇ। ਤੇ ਭਵ ਜਲ, ਭਵ ਕਹਿੰਦੇ ਔਖਾ ਜਲ, ਭਾਵ ਕੀ ਔਖਾ ਜਲ ਹੈ, ਔਖਾ ਸੰਸਾਰ ਸਾਗਰ ਹੈ, ਜਿਹਦੇ ਵਿੱਚੋਂ ਪਾਰ ਲੰਘਣਾ ਚੁਰਾਸੀ ਲੱਖ ਜੋਨੀਆਂ ਦੇ ਵਿੱਚੋਂ ਹੋ ਕੇ ਗੁਜ਼ਰਨਾ ਪੈਂਦਾ ਹੈ। ਭਵ ਜਲ ਇਸ ਕਰਕੇ ਕਿਹਾ ਇਹਨੂੰ। ਤੇ ਸਤਿਗੁਰੂ ਕਹਿੰਦੇ ਨੇ ਜਿਹੜੇ ਚਰਨਾਂ ਨਾਲ ਲੱਗ ਗਏ ਉਹ ਇਸ ਭਵ ਜਲ ਤੋਂ, ਇਹ ਜ਼ਹਿਰ ਹੋਏ ਭਰੇ ਨਾਲ ਸੰਸਾਰ ਦੇ ਵਿੱਚੋਂ ਤਰ ਜਾਣਗੇ। ਸਰਬ ਸੁਖਾ ਨਿਧ ਚਰਨ ਹਰ ਭਵ ਜਲ ਨਿਧ ਬਿਖਮ ਤਰੇ, ਪ੍ਰੇਮ ਭਗਤ ਤਿਨ ਪਾਇਆ ਵਿਖਿਆ ਨਾਹੇ ਜਰੇ। ਜਿਨ੍ਹਾਂ ਨੂੰ ਪ੍ਰੇਮਾ ਭਗਤੀ ਮਿਲ ਗਈ, ਉਹ ਫਿਰ ਵਿਖਿਆ ਮਾਇਆ ਰੂਪੀ ਜੋ ਜ਼ਹਿਰ ਹੈ, ਜੋ ਸੰਸਾਰ ਦੇ ਮੋਹ ਦੀਆਂ ਤੰਦਾਂ ਹਨ, ਉਹਨਾਂ ਤੋਂ ਉਹਨਾਂ ਨੂੰ ਛੁਟਕਾਰਾ ਮਿਲ ਜਾਏਗਾ। ਉਹ ਵਿਖਿਆ ਨਾਹੇ ਜਰੇ, ਉਹ ਸੜਨਗੇ ਨਹੀਂ ਇਸ ਬੰਧਨਾਂ ਦੇ ਵਿੱਚ ਪੈ ਕੇ। ਪ੍ਰੇਮ ਭਗਤ ਤਿਨ ਪਾਇਆ ਵਿਖਿਆ ਨਾਹੇ ਜਰੇ, ਕੂੜ ਗਏ ਦੁਬਦਾ ਨਸੀ ਪੂਰਨ ਸੱਚ ਪਰੇ। ਉਹਨਾਂ ਦੀ ਕੂੜ ਕਹਿੰਦੇ ਝੂਠ ਨੂੰ, ਦੁਬਦਾ ਕਹਿੰਦੇ ਭਰਮਾਂ ਨੂੰ। ਦੁਬਦਾ ਦੇ ਵਿੱਚ ਪਿਆ ਹੋਇਆ ਇਨਸਾਨ, ਭਰਮਾਂ ਦੇ ਵਿੱਚ ਗਵਾਚਿਆ ਹੋਇਆ ਇਨਸਾਨ, ਉਹਨਾਂ ਦੀ ਦੁਬਦਾ ਵੀ ਨਸ ਨਸ ਜੇਗੀ, ਖਤਮ ਹੋ ਜਾਏਗੀ। ਕੂੜ ਅੰਦਰੋਂ ਹਿਰਦੇ ਚੋਂ ਦੂਰ ਹੋ ਜਾਣਗੇ। ਕੂੜ ਗਏ ਦੁਬਦਾ ਨਸੀ ਪੂਰਨ ਸੱਚ ਪਰੇ। ਉਹਨਾਂ ਦੇ ਹਿਰਦੇ ਰੂਪੀ ਘਰ ਦੇ ਵਿੱਚ ਸੱਚਾਈ ਦੇ ਨਾਲ, ਸੱਚੇ ਨਾਲ, ਨਾਮ ਦੇ ਨਾਲ ਭਰਪੂਰ ਹਿਰਦਾ ਹੋ ਜਾਏਗਾ। ਪਾਰ ਬ੍ਰਹਮ ਪ੍ਰਭ ਸੇਵ ਦੇ ਮਨ ਅੰਤਰ ਏਕ ਤਰੇ। ਪਾਰ ਬ੍ਰਹਮ ਪਰਮਾਤਮਾ ਜਿਹਦਾ ਕਿਸੇ ਨੇ ਅੰਤ ਹੀ ਨਹੀਂ ਪਾਇਆ। ਪਾਰ ਬ੍ਰਹਮ ਪ੍ਰਭ ਸੇਵ ਦੇ, ਜਿਨ੍ਹਾਂ ਜਿਹੜੇ ਉਸ ਪਾਰ ਬ੍ਰਹਮ ਨੂੰ ਸੇਵਦੇ ਹਨ, ਚੇਤੇ ਕਰਦੇ ਹਨ, ਉਹਨੂੰ ਧਿਆਉਂਦੇ ਹਨ, ਉਹਨਾਂ ਦੇ ਮਨ ਰੂਪੀ ਘਰ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਦੀ ਸਥਾਪਨਾ ਹੋ ਜਾਂਦੀ ਹੈ। ਪਾਰ ਬ੍ਰਹਮ ਪ੍ਰਭ ਸੇਵ ਦੇ ਮਨ ਅੰਤਰ ਏਕ ਧਰੇ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਹੁਣ ਸਤਿਗੁਰੂ ਰਿਜ਼ਲਟ ਤੇ ਆ ਗਏ। ਬਾਰਾਂ ਮਹੀਨਿਆਂ ਦੇ ਵਿੱਚ ਸਤਿਗੁਰਾਂ ਨੇ ਦੱਸਿਆ ਸਾਨੂੰ ਕਿਸ ਤਰ੍ਹਾਂ ਜੀਵਨ ਬਤੀਤ ਕਰਨਾ ਹੈ। ਹੁਣ ਉਸ ਤੋਂ ਵੀ ਅੱਗੇ ਇੱਕ ਹੋਰ ਗੱਲ ਕਹਿ ਦਿੱਤੀ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਉਹਨਾਂ ਵਾਸਤੇ ਸਾਰਾ ਕੁਛ ਇੱਕ ਬਰਾਬਰ ਹੈ। ਉਹਨਾਂ ਵਾਸਤੇ ਕੋਈ ਸੰਗਰਾਂਦ, ਕੋਈ ਮੱਸਿਆ, ਕੋਈ ਪੰਚਮੀ, ਕੋਈ ਪੂਰਨਮਾਸ਼ੀ, ਕੋਈ ਕਿਸੇ ਤਰ੍ਹਾਂ ਦਾ ਵੀ ਦਿਨ ਹੋਵੇ, ਸ਼ਨੀਵਾਰ ਹੋਵੇ, ਵੀਰਵਾਰ ਹੋਵੇ, ਕੋਈ ਵੀ ਮੂਰਤ ਹੋਵੇ, ਉਹਨਾਂ ਵਾਸਤੇ ਭਲਾ ਹੀ ਭਲਾ ਹੈ ਜਿਹੜੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਦੇ ਨੇ, ਜਿਹੜੇ ਉਹਦੀ ਨਜ਼ਰ ਦੇ ਹੇਠਾਂ ਆ ਗਏ ਹਨ, ਜਿਹੜੇ ਉਹਦੀ ਕਿਰਪਾ ਦੇ ਪਾਤਰ ਬਣ ਗਏ ਨੇ, ਉਹਨਾਂ ਵਾਸਤੇ ਸਾਰੇ ਹੀ ਮੂਰਤ, ਸਾਰੇ ਹੀ ਦਿਨ, ਸਾਰੇ ਹੀ ਮਹੀਨੇ ਚੰਗੇ ਹਨ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸਦਾਨ ਕਿਰਪਾ ਕਰੋ ਹਰੇ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਪ੍ਰਭੂ ਮੇਰੇ ਤੇ ਕਿਰਪਾ ਕਰ ਦਿਓ, ਮੈਂ ਤੇਰੇ ਦਰਸ਼ਨਾਂ ਦੀ ਤਾਂਘ ਕਰਦਾ ਹਾਂ, ਤੇਰੇ ਦਰਸ਼ਨਾਂ ਦੀ ਲੋਚ ਕਰਦਾ ਹਾਂ, ਮੈਨੂੰ ਦਰਸ਼ਨ ਦੀਦਾਰੇ ਦਿਓ। ਤੇ ਜਿਨ੍ਹਾਂ ਨੂੰ ਤੇਰੇ ਤੂੰ ਕਿਰਪਾ ਕਰ ਦਿੱਤੀ ਹੈ, ਉਹਨਾਂ ਵਾਸਤੇ ਸਾਰੀਆਂ ਘੜੀਆਂ, ਸਾਰੇ ਦਿਨ, ਸਾਰੇ ਮਹੀਨੇ, ਸਾਰੇ ਹੀ ਦਿਨ ਚੰਗੇ ਹਨ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸਦਾਨ ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।